ਮਾਂ ਦਾ ਇੱਕ ਧੀ ਦੇ ਨਾਲ ਬੜਾ ਗੂੜਾ ਰਿਸ਼ਤਾ ਹੁੰਦਾ ਹੈ ਨਾ।
ਗੁੜੀਆ ਮੇਰੀ ਦੀ ਉਮਰ ਬਾਰਾਂ ਸਾਲ ਟੋਟਲ, ਤੇ ਕੋਈ ਪ੍ਰੋਬਲਮ ਨਹੀਂ ਸੀ ਪਹਿਲਾਂ। ਜਿਹੜੀ ਇਹ ਬਿਮਾਰੀ ਆ ਡਿਸਟੋਨੀਆ ਦੀ ਪ੍ਰੋਬਲਮ ਸੀਗੀ ਉਹਨੂੰ।
ਧੀਆਂ ਹਮੇਸ਼ਾ ਘਰ ਦਾ ਸ਼ਿੰਗਾਰ ਹੁੰਦੀਆਂ ਨੇ ਅਤੇ ਖਾਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਦੀਆਂ ਹੈ ਨਾ।
ਜੋ ਮਹਾਰਾਜ ਨੂੰ ਮਨਜ਼ੂਰ ਸੀ।
ਜੋ ਮਾਲਕ ਦੀ ਤੁਹਾਨੂੰ ਪਤਾ ਮਰਜ਼ੀ ਜੀ, ਮਾਲਕ ਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ।
ਕਿੰਨੇ ਬੱਚੇ ਤੁਹਾਡੇ?
ਮੇਰੀ ਗੁੜੀਆ ਹੈ ਜੀ ਇਕੱਲੀ ਇੱਕੋ ਹੀ ਗੁੜੀਆ ਸੀਗੀ।
ਇੱਕ ਗੁੜੀਆ ਹੀ ਸੀ।
ਹਾਂਜੀ ਹਾਂਜੀ ਹਾਂਜੀ।
ਅਤੇ ਉਹਦੇ ਕਰਮਾਂ 'ਚ ਜਾਂ ਕਹਿ ਸਕਦੇ ਹਾਂ ਕਿ ਉਹਨੇ ਲਿਖਾਈ ਇੰਨੀ ਸੀ ਹੈ ਨਾ।
ਲਗਾਵ ਕਈ ਵਾਰ ਹੁੰਦਾ ਚਾਚੇ ਤਾਇਆਂ ਨਾਲ ਬਹੁਤ ਲਗਾਵ ਕਰਦੇ ਬੱਚੇ ਨਾ, ਤੁਹਾਡੇ ਨਾਲ ਕਿੰਨਾ ਕੁ ਲਗਾਵ ਸੀ ਉਹਨਾਂ ਦਾ?
ਮੇਰੇ ਨਾਲ ਬਹੁਤ ਹੀ ਉਹਦਾ, ਮੇਰੇ ਕੋਲ ਜ਼ਿਆਦਾ ਰਹੀ ਹੈ ਸ਼ੁਰੂ ਤੋਂ, ਖੇਡਣਾ ਜਾਂ ਸਾਰਾ ਕੁਛ ਹੈ ਨਾ। ਬਹੁਤ ਪਿਆਰ ਕਰਦੀ ਸੀ ਸਾਰਿਆਂ ਕੋਲ ਹੀ, ਚਾਚਾ ਜੀ ਕੋਲ, ਮੰਮੀ ਕੋਲ, ਬਾਪੂ ਕੋਲ, ਸਾਰਿਆਂ ਕੋਲ ਬਹੁਤ ਪਿਆਰ ਲਿਆ ਉਹਨੇ।
ਕੁਝ ਦਿਨ ਪਹਿਲਾਂ ਪੰਜਾਬੀ ਗਾਇਕ Rami Randhawa ਔਰ ਪ੍ਰਿੰਸ ਰੰਧਾਵਾ ਵੱਲੋਂ ਇੱਕ ਪੋਸਟ ਪਾਈ ਗਈ। ਪ੍ਰਿੰਸ ਰੰਧਾਵਾ ਦੇ ਬਾਰਾਂ ਸਾਲ ਦੀ ਬੇਟੀ Guneet Kaur ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖੇ ਨੇ, ਦੇਹਾਂਤ ਹੋ ਗਿਆ ਉਹਨਾਂ ਦਾ, ਤੇ ਅੱਜ ਉਹਨਾਂ ਦੇ ਘਰ ਵਿੱਚ ਪਹੁੰਚਿਆ, ਉਹਨਾਂ ਦੀ ਅੰਤਿਮ ਅਰਦਾਸ ਹੈ Guneet Kaur ਜੀ ਦੀ। ਬਾਰਾਂ ਸਾਲ ਦੀ ਮਹਿਜ਼ ਉਮਰ ਸੀ। ਤਾਂ ਬਾਈ ਹੁਣੀ ਪ੍ਰਿੰਸ ਪ੍ਰਿੰਸ ਰੰਧਾਵਾ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਦੇ ਵਿੱਚ, ਬਾਰਾਂ ਸਾਲ ਦੀ ਗੁੜੀਆ ਸੀ ਤੁਹਾਡੀ, ਸੋ ਕਿਸ ਤਰ੍ਹਾਂ ਡੈਥ ਹੋਈ, ਕੀ ਪ੍ਰੋਬਲਮ ਸੀ ਉਹਨਾਂ ਨੂੰ?
ਗੁੜੀਆ ਮੇਰੀ ਦੀ ਉਮਰ ਬਾਰਾਂ ਸਾਲ ਟੋਟਲ, ਤੇ ਕੋਈ ਪ੍ਰੋਬਲਮ ਨਹੀਂ ਸੀ ਪਹਿਲਾਂ। ਜਿਹੜੀ ਇਹ ਬਿਮਾਰੀ ਆ ਡਿਸਟੋਨੀਆ ਦੀ ਪ੍ਰੋਬਲਮ ਸੀਗੀ ਉਹਨੂੰ, ਤੇ ਗਿਆਰਾਂ ਕੁ ਮਹੀਨੇ ਤੋਂ ਜਿਹੜੀ ਉਹ ਬਿਮਾਰੀ ਨੇ ਇੱਕਦਮ ਮਤਲਬ ਉਹਨੂੰ ਜਕੜ ਜਕੜ ਲਿਆ। ਹਾਂਜੀ, ਕਾਫੀ ਟਰੀਟਮੈਂਟ ਕਰਾਇਆ ਮੋਹਾਲੀ ਪੀ ਜੀ ਆਈ ਤੋਂ, ਆਈ ਵੀ ਵਾਈ ਅੰਮ੍ਰਿਤਸਰ, ਮਤਲਬ ਕੋਈ ਹਸਪੀਟਲ ਛੱਡਿਆ ਹੀ ਨਹੀਂ ਆ ਜਿੱਥੇ ਆਪਾਂ ਇਲਾਜ ਨਹੀਂ ਕਰਾਇਆ। ਹੁਣ ਆ ਕੇ ਜੈਨੇਟਿਕ ਟੈਸਟ ਹੋਇਆ ਸੀਗਾ ਬੰਗਲੌਰ ਤੋਂ, ਹੁਣ ਆ ਕੇ ਪਤਾ ਲੱਗਾ ਪ੍ਰੋਪਰ ਪ੍ਰੋਬਲਮ ਦਾ ਕੀ ਪ੍ਰੋਬਲਮ ਕੀ ਆ। ਤੇ ਹੁਣ ਸੋਲਾਂ ਸਤਾਰਾਂ ਤਰੀਕ ਨੂੰ ਆਪਰੇਟ ਸੀਗਾ ਤੇ ਉਹ ਮਾਲਕ ਨੇ ਸਮਾਂ ਹੀ ਨਹੀਂ ਦਿੱਤਾ।
ਜੀ, ਕਿੰਨੀ ਤਰੀਕ ਨੂੰ ਸੀ?
ਸੋਲਾਂ ਸਤਾਰਾਂ ਤਰੀਕ ਨੂੰ ਸੀਗਾ ਅਪਾਇੰਟਮੈਂਟ।
ਸੋਲਾਂ ਸਤਾਰਾਂ ਤਰੀਕ ਨੂੰ।
ਹਾਂਜੀ ਹਾਂਜੀ।
ਤੇ ਸਾਰਾ ਕੁਝ ਮਤਲਬ ਫਾਈਨਲ ਸੀਗਾ ਵੀ ਆਪਰੇਟ ਹੋਣਾ ਹੈ। ਕਿਹੜੇ ਹਸਪੀਟਲ ਹੋਣਾ ਸੀ ਆਪਰੇਟ?
ਇਹ ਜੀ ਆਪਣਾ ਪੀਜੀ ਹੋਣਾ ਸੀਗਾ।
ਪੀਜੀਆਈ।
ਹਾਂਜੀ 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 ਜੀ।
ਜੀ, ਸਮਾਂ ਹੀ ਨਹੀਂ ਮਿਲਿਆ ਕਿ ਉਸ ਤੋਂ ਪਹਿਲਾਂ ਪਰਿਵਾਰ ਜੋ ਮਹਾਰਾਜ ਨੂੰ ਮਨਜ਼ੂਰ ਸੀ।
ਸਮਾਂ ਹੀ ਨਹੀਂ ਮਿਲਿਆ। ਜੋ ਮਾਲਕ ਦੀ ਤੁਹਾਨੂੰ ਪਤਾ ਮਰਜ਼ੀ ਜੀ, ਮਾਲਕ ਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ।
ਕਿੰਨੇ ਬੱਚੇ ਤੁਹਾਡੇ?
ਮੇਰੀ ਗੁੜੀਆ ਹੈ ਜੀ ਇਕੱਲੀ ਇੱਕੋ ਹੀ ਗੁੜੀਆ ਸੀਗੀ।
ਇੱਕ ਗੁੜੀਆ ਹੀ ਸੀ।
ਹਾਂਜੀ ਹਾਂਜੀ ਹਾਂਜੀ
ਤੇ ਪੜ੍ਹਦੇ ਵੀ ਸੀਗੇ, ਸਕੂਲ ਵੀ ਜਾਂਦੇ ਸੀ?
ਹਾਂਜੀ ਹਾਂਜੀ ਸਕੂਲ ਜਾਂਦੀ ਸੀਗੀ, ਥਰਡ ਕਲਾਸ।
ਵੈਸੇ ਮੈਂਟਲੀ ਵੈਸੇ ਠੀਕ ਸੀਗੇ?
ਹਾਂ ਬਿਲਕੁਲ, ਹੁਣ ਵੀ ਬ੍ਰੇਨ ਬਹੁਤ ਕੰਮ ਕਰਦਾ ਸੀਗਾ, ਇਹ ਨਹੀਂ ਕਿ ਬ੍ਰੇਨ ਨਹੀਂ ਕੰਮ ਕਰਦਾ, ਬਸ ਜਿੱਦਾਂ ਤੁਸੀਂ ਲਾ ਲਓ ਕਿ ਆਪਣੀਆਂ ਮੂਵਮੈਂਟ ਜਿਹੜੀਆਂ ਹੱਥਾਂ ਦੀਆਂ ਜਾਂ ਬੋਲਣ ਦੀ ਉਹ ਘੱਟ ਹੋ ਜਾਂਦੀ ਆ, ਸਮਝ ਨਹੀਂ, ਮਤਲਬ ਮੈਸੇਜ ਨਹੀਂ ਥੱਲੇ ਤੱਕ ਜਾਂਦਾ। ਹਾਂਜੀ,
ਮਤਲਬ ਅਚਾਨਕ ਹੀ ਇਹ ਚੀਜ਼ ਹੋ ਗਈ ਨਾ
ਅਚਾਨਕ ਹੀ। ਹਾਂਜੀ ਹਾਂਜੀ, ਪਤਾ ਨਹੀਂ ਲੱਗਾ ਜੀ, ਪਤਾ ਹੀ
ਬਾਈ। ਅ, Rami Randhawa ਵੀ ਮੇਰੇ ਨਾਲ ਨੇ। ਬਾਈ ਜੀ, ਬਹੁਤ ਮਾੜੀ ਘਟਨਾ ਹੋਈ ਪਰਿਵਾਰ ਦੇ ਵਿੱਚ, ਅਫਸੋਸ ਅਸੀਂ ਕਰਦੇ ਹਾਂ ਪੂਰੀ ਟੀਮ ਵੱਲੋਂ, ਬਹੁਤ ਮਾੜਾ ਹੋਇਆ ਹੈ, ਕੀ ਕਹਿਣਾ ਚਾਹੁੰਦੇ
ਧੀਆਂ ਹਮੇਸ਼ਾ ਘਰ ਦਾ ਸ਼ਿੰਗਾਰ ਹੁੰਦੀਆਂ ਨੇ ਅਤੇ ਖਾਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਦੀਆਂ ਹੈ ਨਾ, ਕਿਉਂਕਿ ਅਸੀਂ ਧੀਆਂ ਨੂੰ ਸ਼ੁਰੂ ਤੋਂ ਜ਼ਿਆਦਾ ਤਰਜੀਹ ਦਿੱਤੀ ਹੈ ਅਤੇ ਫਿਰ ਜਦੋਂ ਆਪਣੀ ਧੀ ਜਦੋਂ ਇੱਦਾਂ ਹੋ ਜਾਵੇ ਫਿਰ ਸਭ ਤੋਂ ਜ਼ਿਆਦਾ ਦੁੱਖ ਹੁੰਦਾ। ਅਤੇ ਉਹਦੇ ਕਰਮਾਂ 'ਚ ਜਾਂ ਕਹਿ ਸਕਦੇ ਹਾਂ ਕਿ ਉਹਨੇ ਲਿਖਾਈ ਇੰਨੀ ਸੀ ਹੈ ਨਾ। ਅਤੇ ਬਾਕੀ ਬੜਾ ਪਿਆਰ ਲਿਆ ਉਹਨੇ ਜਿੰਨਾ ਸਮਾਂ ਵੀ ਰਹੀ ਸਾਡੇ ਕੋਲ, ਬਹੁਤ ਜ਼ਿਆਦਾ।
ਬਾਈ ਜੀ? ਬਾਈ ਬਰਥ ਸੀ ਜਾਂ ਕਿੱਦਾਂ ਬਾਅਦ ਵਿੱਚ ਆ ਕੇ ਪ੍ਰੋਬਲਮ ਹੋਈ
ਨਹੀਂ। ਬਾਅਦ ਵਿੱਚ ਗਿਆਰਾਂ ਕੁ ਮਹੀਨੇ ਹੋ ਗਏ ਆ ਟੋਟਲ, ਜੋ ਦੀ ਮਤਲਬ ਜ਼ਿਆਦਾ ਪ੍ਰੋਬਲਮ ਨੇ ਇੱਕਦਮ ਆ ਕੇ ਘੇਰ ਲਿਆ ਨਾ।
ਜੀ?
ਪਹਿਲਾਂ ਤਾਂ ਬਿਲਕੁਲ ਠੀਕ ਸੀਗੀ, ਨੋਰਮਲ। ਜੇ ਪਹਿਲਾਂ ਪਤਾ ਹੁੰਦਾ ਤਾਂ ਫਿਰ ਪਹਿਲਾਂ ਹੀ ਆਪਾਂ ਇਲਾਜ ਕਰਾ ਲੈਂਦੇ ਹਨਾ। ਪਤਾ ਹੀ ਨਹੀਂ ਲੱਗਾ ਜਦੋਂ, ਕੀ ਕਹਿੰਦੇ, ਰੱਬ ਨੇ ਜੋ ਉਹਨੂੰ ਮਨਜ਼ੂਰ ਹੀ। ਹਾਂਜੀ,
ਬਾਈ ਜੀ, ਤੁਹਾਡੇ ਨਾਲ ਲਗਾਵ ਕਈ ਵਾਰ ਹੁੰਦਾ, ਚਾਚੇ ਤਾਇਆਂ ਨਾਲ ਬਹੁਤ ਲਗਾਵ ਕਰਦੇ ਬੱਚੇ ਨਾ, ਤੁਹਾਡੇ ਨਾਲ ਕਿੰਨਾ ਕੁ ਲਗਾਵ ਸੀ ਉਹਨਾਂ ਦਾ?
ਮੇਰੇ ਨਾਲ ਬਹੁਤ ਹੀ ਉਹਦਾ, ਮੇਰੇ ਕੋਲ ਜ਼ਿਆਦਾ ਰਹੀ ਹੈ ਸ਼ੁਰੂ ਤੋਂ, ਖੇਡਣਾ ਜਾਂ ਸਾਰਾ ਕੁਛ ਹੈ ਨਾ, ਬਹੁਤ ਪਿਆਰ ਕਰਦੀ ਸੀ ਸਾਰਿਆਂ ਕੋਲ ਹੀ, ਚਾਚਾ ਜੀ ਕੋਲ, ਮੰਮੀ ਕੋਲ, ਬਾਪੂ ਕੋਲ, ਸਾਰਿਆਂ ਕੋਲ ਬਹੁਤ ਪਿਆਰ ਲਿਆ ਉਹਨੇ, ਬਹੁਤ ਜ਼ਿਆਦਾ।
ਜਦੋਂ ਕਿਤੇ ਲੈ ਕੇ ਜਾਣਾ ਬਾਜ਼ਾਰ, ਇਹਨਾਂ ਦੇ ਨਾਲ ਹੀ ਜਾਣਾ ਆ, ਜਾਂ ਕਿਤੇ ਹਾਂ ਕਿਤੇ ਖਾਣ ਪੀਣ ਜਾਣਾ ਹੈ ਜਾਂ ਕਿਤੇ ਵੀ ਜਾਣਾ ਆ, ਭਾਬੀ ਨਾਲ, ਇਹਨਾਂ ਨਾਲ ਹੀ ਬਸ। ਹਾਂ, ਜ਼ਿਆਦਾ ਮਤਲਬ ਪਿਆਰ ਇਹਨਾਂ ਦੇ ਨਾਲ ਹੀ ਬਹੁਤ ਜ਼ਿਆਦਾ। ਹਾਂਜੀ,
ਅ, ਸਾਡੇ ਕੋਲ ਵੀ ਨਾ ਅ, ਅਸੀਂ ਜਦੋਂ ਤੁਹਾਡੀ ਪੋਸਟ ਦੇਖੀ ਸਾਨੂੰ ਲੱਗਾ ਸ਼ਾਇਦ ਇਹਨਾਂ ਦੀ ਗੁੜੀਆ ਹੈ, ਪਰ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਤੁਹਾਡੀ ਗੁੜੀਆ ਸੀ।
ਮਤਲਬ ਫਰਕ ਕੋਈ ਫਰਕ ਕੋਈ ਨਹੀਂ।
ਨਹੀਂ, ਫਰਕ ਤਾਂ ਬਿਲਕੁਲ ਨਹੀਂ, ਚਾਚੇ ਤਾਇਆਂ ਵਿੱਚ ਪਿਆਰ ਹੁੰਦਾ, ਨਹੀਂ ਫਰਕ ਹੁੰਦਾ, ਪਰ ਇੱਕ ਕਲੈਰੀਫਿਕੇਸ਼ਨ ਹੋਣੀ ਵੀ ਜ਼ਰੂਰੀ ਹੈ ਵੀ ਗੁੜੀਆ ਹੈ ਕਿ ਇਹਨਾਂ ਦੀ ਸੀ ਨਾ। ਸੋ ਅ, ਬਾਈ ਜੀ, ਅ, ਸਾਰੀ ਟੀਮ ਵੱਲੋਂ ਸਾਡਾ ਅਫਸੋਸ ਕਰਦੇ ਹਾਂ, ਅਸੀਂ ਤੁਹਾਡੇ ਨਾਲ ਆ, ਪਰ ਇਹੋ ਜਿਹੇ ਮੌਕੇ ਤੇ ਸਾਨੂੰ ਵੀ ਕਈ ਵਾਰੀ ਸਮਝ ਨਹੀਂ ਆਉਂਦਾ ਅਸੀਂ ਕੀ ਤੁਹਾਡੇ ਨਾਲ ਗੱਲ ਕਰੀਏ, ਕਿਉਂਕਿ ਸਮਾਂ ਇਹੋ ਜਿਹਾ ਚੱਲ ਰਿਹਾ ਹੈ। ਸੋ ਕੁਝ ਕਹਿਣਾ ਚਾਹੁੰਦੇ ਹੋਰ?
ਬਸ ਹਮੇਸ਼ਾ ਪਿਆਰ ਕਰੋ ਇੱਕ ਦੂਜੇ ਨੂੰ, ਆਪਣੇ ਬੱਚਿਆਂ ਨੂੰ। ਮਾਂ ਦਾ ਇੱਕ ਧੀ ਦੇ ਨਾਲ ਬੜਾ ਗੂੜ੍ਹਾ ਰਿਸ਼ਤਾ ਹੁੰਦਾ ਹੈ ਨਾ, ਅਤੇ ਹਰ ਪਰਿਵਾਰ ਦਾ ਮੈਂਬਰ ਨੂੰ ਪਰਮਾਤਮਾ ਸੁਖੀ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਅਖੀਰਲੇ ਵੇਲੇ ਬਾਈ ਜੀ, ਜਦੋਂ ਅ, ਗੁੜੀਆ ਇਸ ਦੁਨੀਆ ਤੋਂ ਗਈ, ਉਸ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ, ਕੋਈ ਗੱਲਬਾਤ ਕੀਤੀ ਹੋਵੇ, ਕੁਛ ਇੱਦਾਂ ਦਾ?
ਨਹੀਂ, ਪਹਿਲਾਂ ਤਾਂ ਬਿਲਕੁਲ ਜਿੱਦਾਂ ਠੀਕ ਸੀਗੀ ਨਾ, ਬਾਰਾਂ ਮਹੀਨੇ ਤੋਂ ਤਾਂ ਕੋਈ ਬੋਲਿਆ ਵੀ ਨਹੀਂ ਜਾਂਦਾ ਪ੍ਰੋਪਰ, ਮਤਲਬ ਇਸ਼ਾਰਿਆਂ ਦੇ ਨਾਲ ਗੱਲਾਂ ਕਰਦੀ ਸੀਗੀ। ਗੱਲਬਾਤ ਕੋਈ ਹੋਈ ਨਹੀਂ ਬਾਰਾਂ ਮਹੀਨੇ ਤੋਂ, ਮਤਲਬ ਉੱਦਾਂ ਸਾਰਾ ਕੁਝ ਦੱਸਦੀ ਸੀ।
ਬਿਲਕੁਲ ਨਹੀਂ ਸੀ ਬੋਲਿਆ ਜਾਂਦਾ।
ਹਾਂ, ਬੋਲਿਆ ਨਹੀਂ ਜਾਂਦਾ ਤਾਂ ਇਸ਼ਾਰਿਆਂ ਨਾਲ ਦੱਸਦੀ ਸੀ ਕਿ ਇੱਦਾਂ ਕੌਣ ਆ ਹਨਾ, ਮੇਰੇ ਪਾਪਾ ਮੈਨੂੰ ਆਹ ਚੀਜ਼ ਚਾਹੀਦੀ ਹੈ, ਜਾਂ ਇੱਦਾਂ, ਮਤਲਬ ਇਸ਼ਾਰਿਆਂ ਦੇ ਨਾਲ ਦੱਸਣਾ ਨੇ ਸਾਰਾ ਕੁਛ।
ਇੱਥੇ ਦਿਨ ਵੇਲੇ ਹੋਈ ਜਾਂ ਰਾਤ ਵੇਲੇ?
ਇਹ ਦਿਨ ਵੇਲੇ ਹੋਈ, ਤਕਰੀਬਨ ਅੱਠ ਵਜੇ ਦਾ ਟਾਈਮ ਸੀਗਾ।
ਸ਼ੁਕਰੀਆ ਜੀ ਗੱਲਬਾਤ ਕरें, ਤੁਸੀਂ ਇਸ ਸਮੇਂ ਦੇ ਵਿੱਚ ਵੀ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਅ, ਇਹ ਸੀ ਅ, Rami Randhawa ਜੀ ਔਰ ਪ੍ਰਿੰਸ ਰੰਧਾਵਾ ਜੀ, ਬਹੁਤ ਬਾਕਮਾਲ ਜੋੜੀ ਇਹਨਾਂ ਦੀ ਹੈ, ਪੰਜਾਬੀ ਗਾਇਕ ਨੇ। ਤਾਂ ਇਹਨਾਂ ਦੇ ਘਰ ਦੇ ਵਿੱਚ ਅੱਜ ਪਹੁੰਚੇ ਸੀ, ਅੰਤਿਮ ਅਰਦਾਸ ਸੀ ਪ੍ਰਿੰਸ ਰੰਧਾਵਾ ਜੀ ਦੀ ਬੇਟੀ Guneet Kaur ਦੀ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।